ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਕੁਛ ਅਸੀਂ ਆਯੁਰਵੈਦ ਦੇ ਹਿਸਾਬ ਨਾਲ ਜਨਰਲ ਟੌਪਿਕ ਵੀ ਕਵਰ ਕਰਦੇ ਹਾਂ। ਜਿਵੇਂ ਅਸੀਂ ਡਾਕਟਰ ਸਾਹਿਬ ਨਾਲ ਪਾਣੀ ਬਾਰੇ ਗੱਲ ਕਰ ਚੁੱਕੇ ਹਾਂ, ਹਨੀ ਸ਼ਹਿਦ ਬਾਰੇ ਗੱਲ ਕਰ ਚੁੱਕੇ ਹਾਂ, ਦੁੱਧ ਬਾਰੇ ਗੱਲ ਕਰ ਚੁੱਕੇ ਹਾਂ। ਜਿਹੜਾ ਅੱਜ ਅਸੀਂ ਜਿਹੜਾ ਸਾਡਾ ਟੌਪਿਕ ਹੈਗਾ Your Health and Herbs ਦੇ ਬੈਨਰ ਅੰਡਰ ਅਸੀਂ ਦਿਨਚਰਿਆ ਬਾਰੇ ਗੱਲ ਕਰਾਂਗੇ। ਇਹਦਾ ਮਤਲਬ ਹੈ ਵੀ ਨਿਰੋਗ ਰਹਿਣ ਵਾਸਤੇ ਆਪਣੇ ਦਿਨ ਕਿਵੇਂ ਸ਼ੁਰੂ ਕਰਨਾ, ਇਸ ਬਾਰੇ ਡਾਕਟਰ ਸਾਹਿਬ ਨਾਲ ਚਰਚਾ ਕਰਾਂਗੇ। ਜਿਹੜਾ ਸਾਡਾ ਡਾਕਟਰ ਸ਼ਿਵਰਾਜ ਜੀ ਨਾਲ ਇਹ ਚੱਲ ਰਿਹਾ ਹੈਗਾ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਵਾਗਤ ਡਾਕਟਰ ਸਾਹਿਬ ਇੱਕ ਵਾਰ ਫਿਰ ਤੋਂ।
ਜੀ, thank you doctor Sahib.
Doctor ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਲਗਾਤਾਰ ਆਪਾਂ ਚਰਚਾ ਕਰਦੇ ਆਉਂਦੇ ਹਾਂ ਆਯੁਰਵੈਦ ਦੇ ਹਿਸਾਬ ਨਾਲ ਆਪਾਂ ਜ਼ਿੰਦਗੀ ਕਿਵੇਂ ਜਿਉਣੀ ਇਹ ਵੀ ਦੱਸਦੇ ਆਉਂਦੇ ਹਾਂ, ਰੁੱਖਾਂ ਬਾਰੇ ਵੀ ਚਰਚਾ ਕਰਦੇ ਆਉਂਦੇ ਹਾਂ। ਡਾਕਟਰ ਸਾਹਿਬ, ਦਿਨਚਰਿਆ ਬਾਰੇ ਸਾਨੂੰ ਦੱਸੋ ਜੀ ਪਹਿਲਾਂ ਜਿਹੜਾ।
ਜੀ ਡਾਕਟਰ ਸਾਹਿਬ, ਆਯੁਰਵੇਦ 'ਚ ਦਿਨਚਰਿਆ ਦਾ ਮਤਲਬ ਹੈ ਜੀ ਕਿ ਦਿਨ ਸ਼ੁਰੂ ਕਿਵੇਂ ਕਰਨਾ, ਉਹ ਮਤਲਬ ਸਵੇਰੇ ਕਦੋਂ ਉੱਠਣਾ, ਇੱਥੋਂ ਸ਼ੁਰੂ ਕਰ ਲਓ।
ਠੀਕ ਹੈ ਡਾਕਟਰ ਸਾਹਿਬ।
ਵੈਸੇ ਇੱਕ ਆਯੁਰਵੈਦਿਕ ਇੱਕ ਮਾਤਰ ਇਹੋ ਜਿਹੀ ਚਿਕਿਤਸਾ ਪ੍ਰਣਾਲੀ ਹੈ ਜਿਹੜੀ ਕਿ ਬੰਦੇ ਨੂੰ, ਇਨਸਾਨ ਨੂੰ, <coughs> ਮਨੁੱਖ ਨੂੰ ਬਿਮਾਰ ਹੋਣਾ ਨਹੀਂ ਦੇਣਾ ਚਾਹੁੰਦੀ, ਉਹ ਉਸ ਨੂੰ ਸਵਸਥ ਹੀ ਰੱਖਣਾ ਚਾਹੁੰਦੀ ਹੈ। ਇਸ ਲਈ ਉਹਦੇ ਪ੍ਰਯੋਜਨ ਵੀ ਜਿਹੜੇ ਬੜੇ ਸਿੰਪਲ ਹੈਗਾ ਜੀ ਕਿ ਇੱਕ ਆਯੁਰਵੇਦ 'ਚ ਇੱਕ ਸ਼ਲੋਕ ਆਉਂਦਾ ਹੈ ਕਿ ਸਵਸਥਸਯ ਸਵਾਸਥਯ ਰਕਸ਼ਣਮ।
ਅੱਛਾ ਜੀ।
ਕਿ ਸਵਸਥ ਵਿਅਕਤੀ ਦੇ ਸਵਾਸਥ ਨੂੰ, ਉਹਦੀ ਹੈਲਥ ਨੂੰ ਕਿਵੇਂ ਉਹਦੀ ਰੱਖਿਆ ਕੀਤੀ ਜਾਵੇ।
ਠੀਕ ਹੈ।
ਆਤੁਰਸਯ ਰੋਗ ਪ੍ਰਸ਼ਮਨਮ ਚ ਹੈ, ਜੇ ਰੋਗ ਹੋ ਵੀ ਜਾਵੇ ਤਾਂ ਉਸ ਦਾ ਸ਼ਮਨ ਕਿਵੇਂ ਕੀਤਾ ਜਾਵੇ। ਆਯੁਰਵੈਦਿਕ ਸਿੰਪਲ ਜੀ ਪਰਿਭਾਸ਼ਾ ਇਹ ਹੈ ਜੀ ਕਿ ਰੋਗ ਨਾ ਹੋਵੇ ਤੇ ਜੇ ਹੋ ਜਾਏ ਤਾਂ ਉਹਨੂੰ ਠੀਕ ਕਿਵੇਂ ਕਰੀਏ।
ਠੀਕ ਹੈ ਡਾਕਟਰ ਸਾਹਿਬ।
ਬਸ ਇੰਨਾ ਕੁ ਜਿਹਾ ਆਯੁਰਵੇਦ ਸਿਖਾਉਂਦਾ ਸਾਨੂੰ।
ਠੀਕ ਹੈ ਡਾਕਟਰ ਸਾਹਿਬ।
ਉਹਦੇ 'ਚ ਰੋਗੀ ਜਾਂ ਮਨੁੱਖ ਜਿਹੜਾ ਹੈਗਾ ਉਹ ਸਵਸਥ ਕਿਵੇਂ ਹੋਵੇ, ਉਸ ਲਈ ਇੱਕ ਬੜਾ ਅੱਛਾ ਜ਼ਿਕਰ ਕੀਤਾ ਜੀ ਕਿ ਬੰਦੇ ਦੀ ਜ਼ਿੰਦਗੀ ਜਿਹੜੀ ਹੈ, ਸੌਣ ਤੋਂ ਬਾਅਦ ਜਦ ਦਿਨ ਚੜ੍ਹਦਾ, ਅਗਲੀ ਦਿਨ ਜ਼ਿੰਦਗੀ ਸ਼ੁਰੂ ਕਰਦਾ ਅਗਲੇ ਦਿਨ ਦੀ ਉਹ, ਤਾਂ ਉਸਨੂੰ ਉੱਠਣਾ ਕਦੋਂ ਹੈ।
ਠੀਕ ਹੈ ਡਾਕਟਰ ਸਾਹਿਬ।
ਤੇ ਇਸੇ ਕਿਹਾ ਗਿਆ ਕਿ ਸਵੇਰੇ ਜਦੋਂ ਬ੍ਰਹਮ ਮੁਹੂਰਤ ਦਾ ਸਮਾਂ ਹੁੰਦਾ ਹੈ, ਬ੍ਰਹਮ ਮੁਹੂਰਤ ਵੀ ਦੋ ਤਰ੍ਹਾਂ ਦੱਸੇ ਗਏ ਜੀ, ਇੱਕ ਧਾਰਮਿਕ ਬ੍ਰਹਮ ਮੁਹੂਰਤ ਤੇ ਇੱਕ ਹੁੰਦਾ ਜੀ ਆਪਣਾ ਜਿਹੜਾ ਸੰਸਾਰਿਕ ਬ੍ਰਹਮ ਮੁਹੂਰਤ।
ਠੀਕ ਹੈ ਡਾਕਟਰ ਸਾਹਿਬ।
ਧਾਰਮਿਕ ਬ੍ਰਹਮ ਮੁਹੂਰਤ ਜਿਹੜਾ ਉਹ 3 ਤੋਂ ਲੈ ਕੇ ਜੀ ਔਰ 4 ਵਜੇ ਤੱਕ ਹੁੰਦਾ ਜੀ। ਸਵੇਰੇ 3 ਵਜੇ ਉੱਠਣਾ ਔਰ 4 ਦੇ ਵਿੱਚ ਤੱਕ ਉੱਠ ਜਾਣਾ।
ਠੀਕ ਹੈ ਜੀ।
ਉਹਦੇ 'ਚ ਹਾਂ ਜੀ, ਉਹ ਧਾਰਮਿਕ ਦਾ ਮਤਲਬ ਹੀ ਹੈ ਕਿ ਉਸ ਵੇਲੇ ਉੱਠ ਕੇ ਬੰਦਾ ਇਨਸਾਨ ਜਿਹੜਾ ਹੈ ਉਹ ਆਪਣੇ ਪਾਠ ਪੂਜਾ ਕਰੇ।
ਇਹਦਾ ਮਤਲਬ ਉਸ ਸਮੇਂ ਪਾਠ ਪੂਜਾ ਜਿਹੜਾ ਕਰਦੇ ਹਾਂ।
ਔਰ ਜਿਹੜਾ ਦੂਜਾ ਸੰਸਾਰਿਕ ਹੈ ਜੀ, ਉਹ ਹੈਗਾ ਕਿ 4:30 ਤੋਂ ਲੈ ਕੇ 5:30 ਵਜੇ ਤੱਕ ਉੱਠਣਾ ਚਾਹੀਦਾ ਬੰਦੇ ਨੂੰ।
ਠੀਕ ਹੈ ਜੀ।
ਯਾਨੀ ਕਿ ਸੂਰਜ ਉੱਗਣ ਤੋਂ, ਸੂਰਜ ਦੇ ਚੜ੍ਹਨ ਤੋਂ 1 ਤੋਂ ਲੈ ਕੇ 1.5 ਘੰਟਾ ਪਹਿਲਾਂ ਬੰਦੇ ਨੂੰ ਮੰਜਾ ਛੱਡ ਦੇਣਾ ਚਾਹੀਦਾ। ਤੇ ਇਹ ਪਰਿਭਾਸ਼ਾ ਹੈ ਕਿ ਦਿਨਚਰਿਆ ਦੀ। ਤੇ ਦਿਨਚਰਿਆ ਉੱਠ ਤੋਂ ਗਿਆ ਉਹ, ਉੱਠਣ ਤੋਂ ਬਾਅਦ ਕੀ ਕਰਨਾ ਜੀ?
ਠੀਕ ਹੈ ਡਾਕਟਰ ਸਾਹਿਬ। ਹਾਂਜੀ।
ਪਰ ਕੁਝ ਅਵਸਥਾਵਾਂ ਇਹੋ ਜਿਹੀ ਵੀ ਨੇ ਜੀ ਕਿ ਜਿਸ 'ਚ ਇਹ ਜ਼ਰੂਰੀ ਨਹੀਂ ਹੈ ਕਿ ਬੰਦਾ ਉਸ ਵੇਲੇ ਜਾਂ ਇਨਸਾਨ ਉਸ ਵੇਲੇ ਉੱਠੇ। ਇਹਦੇ ਇੱਕ ਸਿੰਪਲ ਜੀ ਦੋ ਤਿੰਨ ਗੱਲਾਂ ਨੇ ਇਸ 'ਚ ਕਿ ਜੇ ਤੁਹਾਨੂੰ ਰਾਤ ਦਾ ਖਾਣਾ ਨਾ ਪਚਿਆ ਹੋਵੇ, ਤੁਹਾਨੂੰ ਲੱਗਦਾ ਕਿ ਮੇਰਾ ਪੇਟ ਭਾਰੀ ਜਾ ਜੇ, ਠੀਕ ਹੈ, ਜਾਂ ਗੁੜਗੁੜ ਹੋ ਰਹੀ ਹੈ, ਤੁਹਾਨੂੰ ਲੱਗੇ ਕਿ ਮੈਂ ਭਾਰੀ ਜਾ, ਮੇਰਾ ਅੱਜ ਪੇਟ ਠੀਕ ਨਹੀਂ ਹੈ, ਤਾਂ ਉਹਨੂੰ ਜ਼ਰੂਰੀ ਨਹੀਂ ਹੈ ਕਿ ਉਹ ਉਸ ਬ੍ਰਹਮ ਮੁਹੂਰਤ 4:30 ਜਾਂ ਜਿਹੜਾ ਟਾਈਮ ਹੈਗਾ 4:30 ਤੋਂ 5:30 ਵਜੇ ਦਾ, 4 ਤੋਂ 5:30 ਵਜੇ ਦਾ, ਉਸ 'ਤੇ ਉੱਠਣਾ ਉਹਦੇ ਲਈ ਜ਼ਰੂਰੀ ਨਹੀਂ ਹੈ, ਉਸਨੂੰ ਛੱਡਿਆ ਜਾ ਸਕਦਾ, ਉਹ ਇਹਨੂੰ ਟਾਲ ਕਰ ਸਕਦਾ ਜੀ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਅਤੇ ਇੱਕ ਹੋਰ ਹੈ ਜੀ ਕਿ ਇਸ ਤੋਂ ਇਲਾਵਾ ਉਹ ਬੰਦਾ ਜੇ ਬਿਮਾਰ ਹੈ, ਉਸ ਨੂੰ ਨੀਂਦ ਚੰਗੀ ਆਈ ਹੋਵੇ, ਜੇ ਨੀਂਦ ਚੰਗੀ ਆ ਜਾਏ ਤਾਂ ਵੀ ਉਹ ਉੱਠ ਸਕਦਾ ਜੀ। ਜੇ ਨੀਂਦ ਚੰਗੀ ਨਹੀਂ ਆਈ, ਰਾਤ ਭਰ ਜਾਗਿਆ ਰਿਹਾ, ਤਾਂ ਜ਼ਰੂਰ ਨਹੀਂ ਕਿ ਉਹ ਉਸ ਵੇਲੇ ਉੱਠੇ।
ਠੀਕ ਹੈ। ਫਿਰ ਉਹ ਲੰਬਾ ਸਮਾਂ ਹੋਰ ਸੌਂ ਸਕਦਾ।
ਹਾਂ, ਉਹਨੂੰ ਸੋ ਜਾਣਾ ਚਾਹੀਦਾ ਜੀ। ਤੇ ਉਸ ਸਵਸਥ ਵਿਅਕਤੀ ਲਈ ਇਹ ਸਮਾਂ ਦੱਸਿਆ ਗਿਆ ਹੈ ਕਿ ਸਾਨੂੰ ਰੋਜ਼ ਰੂਟੀਨ 'ਚ ਜੇ ਸਾਡੀ ਪਾਚਨ ਸ਼ਕਤੀ ਠੀਕ ਹੈ, ਸਾਡਾ ਖਾਣਾ ਹਜਮ ਹੋ ਚੁੱਕਿਆ ਹੈ, ਸਾਨੂੰ ਨੀਂਦ ਚੰਗੀ ਆਈ ਹੈ, ਅੱਛੀ ਤਰ੍ਹਾਂ ਸੋ ਚੁੱਕੇ, ਤਾਂ ਉਸ ਨੂੰ ਸਵੇਰੇ 4:30 ਤੋਂ ਲੈ ਕੇ 5:30 ਵਜੇ ਤੱਕ ਉੱਠ ਜਾਣਾ ਚਾਹੀਦਾ ਜੀ। ਇਹਨੂੰ ਬ੍ਰਹਮ ਮਹੂਰਤ ਕਿਹਾ ਜਾਂਦਾ ਜੀ।
ਠੀਕ ਹੈ ਜੀ।
ਤੇ ਉੱਠ ਕੇ ਕੁਝ ਹੋਰ ਕਰਮ ਹੈ ਜੀ ਜਿਹੜੇ ਕਰਨੇ ਆ।
ਠੀਕ ਹੈ ਡਾਕਟਰ ਸਾਹਿਬ।
ਸਭ ਤੋਂ ਪਹਿਲਾਂ ਹੈ ਜੀ ਕਿ ਮਲ ਤਿਆਗ। ਆਪਾਂ ਕੀ ਕਰਦੇ, ਉੱਠਣ ਸਾਰ ਪਾਣੀ ਪੀਣ ਲੱਗ ਜਾਂਦੇ ਜੀ।
ਅੱਛਾ ਜੀ।
ਆਯੁਰਵੇਦ ਇਹ ਚੀਜ਼ ਨਹੀਂ ਦੱਸਦਾ।
ਅੱਛਾ ਜੀ, ਮਤਲਬ ਆਪਾਂ ਇਹ ਨਹੀਂ ਹੈਗਾ ਵੀ ਤੁਸੀਂ ਮਤਲਬ ਜੇ ਟਾਇਲਟ ਜਾਣਾ, ਤੁਸੀਂ ਪਾਣੀ ਪੀ ਕੇ ਜਾਓ।
ਨਹੀਂ, ਐਸਾ ਕੁਝ ਨਹੀਂ ਹੈ ਜੀ।
ਅੱਛਾ ਜੀ।
ਮਲ ਤਿਆਗ, ਜੇ ਤੁਹਾਡਾ ਪਾਚਨ ਸ਼ਕਤੀ ਸਹੀ ਹੈ ਨਾ ਜੀ, ਤਾਂ ਉੱਠਣ ਸਾਰ ਤੁਹਾਨੂੰ ਮਲ ਤਿਆਗ ਦੀ ਭਾਵਨਾ ਆ ਜਾਏਗੀ।
ਠੀਕ ਹੈ ਡਾਕਟਰ ਸਾਹਿਬ।
ਤੇ ਪਾਣੀ ਰੱਜ ਕੇ ਪੀਣਾ ਜਾਂ ਨਿਰਾ ਹੀ ਪੀਣਾ, ਪਾਣੀ ਦੱਸਿਆ ਹੈ, ਲੇਕਿਨ ਕਿਵੇਂ ਦੱਸਿਆ ਉਹ ਅੱਗੇ ਦੱਸਦਾ ਮੈਂ।
ਠੀਕ ਹੈ ਡਾਕਟਰ ਸਾਹਿਬ।
ਕਿ ਤੁਸੀਂ ਮਲ ਤਿਆਗ ਕਰੋ ਪਹਿਲਾਂ।
ਠੀਕ ਹੈ ਜੀ।
ਠੀਕ ਹੈ, ਅੱਗੇ ਇਹਦੇ ਗੁਣ ਗੁਣ ਦੱਸਾਂਗਾ ਵੀ ਰੋਕਣ ਦੇ ਕੀ ਨੁਕਸਾਨ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੂਤਰ ਤਿਆਗ ਵੀ ਨਾਲ ਹੀ ਹੋਏਗਾ।
ਠੀਕ ਹੈ ਜੀ।
ਮਲ ਮੂਤਰ ਤਿਆਗ ਕਰਨ ਤੋਂ ਬਾਅਦ ਇੱਕ ਆਚਮਨ ਵਿਧੀ ਲਿਖੀ ਹੈ।
ਅੱਛਾ ਜੀ।
ਆਚਮਨ ਦਾ ਮਤਲਬ ਹੁੰਦਾ ਹੈ ਕਿ ਬੈਠ ਕੇ, ਨਾ ਕਿ ਖੜੇ ਖੜੇ ਆਪਾਂ ਪਾਣੀ ਪੀਂਦੇ ਜਿਵੇਂ, ਉਹ ਗਲਤ ਤਰੀਕਾ ਹੈ।
ਅੱਛਾ, ਮਤਲਬ ਆਪਾਂ ਆਰਾਮ ਨਾਲ ਜਿਵੇਂ ਪੁਰਾਣੇ ਸਮੇਂ
ਹਾਂ, ਪੁਰਾਣੇ ਜ਼ਮਾਨੇ ਜਿਵੇਂ ਕੋਈ ਪਾਣੀ ਪਿਆਇਆ ਕਰਦੇ ਸਾਨੂੰ, ਇੱਕ ਦੋਣਾ ਹੁੰਦਾ ਸੀ, ਭਾਂਡਾ ਹੁੰਦਾ ਸੀ, ਉਹਦੇ 'ਚ ਧਾਰ ਗਿਰਦੀ ਸੀਗੀ ਤੇ ਆਪਾਂ ਥੱਲੇ ਬੈਠ ਕੇ ਪਾਣੀ ਪੀਂਦੇ ਸੀਗੇ।
ਹਾਂਜੀ ਹਾਂਜੀ।
ਉਹ ਵੀ ਇੰਨਾ ਕਿ ਆ ਜਿੰਨੀ ਸਾਡੀ ਬੁੱਕ ਹੈਗੀ, ਇਹਦੇ 'ਚ ਭਰ ਕੇ ਇੰਨਾ ਪਾਣੀ ਹੀ ਪੀਣਾ ਹੁੰਦਾ ਸਵੇਰੇ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਮਲ ਮੂਤਰ ਤਿਆਗ ਕਰੋ ਤੇ ਪਾਣੀ ਇੰਨਾ ਪੀਣਾ ਹੈ, ਪਰ ਕਈ ਗਲਾਸ ਪਾਣੀ ਪੀਣੇ ਉਹ ਮੁਫੀਦ ਨਹੀਂ ਹੈ, ਅੱਛੇ ਨਹੀਂ ਹੈ ਜੀ। ਤੇ ਪਾਣੀ ਪੀ ਕੇ ਤੁਸੀਂ ਆਪਣਾ ਮਲ ਮੂਤਰ ਤਿਆਗ ਕਰਕੇ ਤੇ ਸੈਰ ਨੂੰ ਜਾ ਸਕਦੇ ਹੋ। ਇਹਨੂੰ ਚੱਕਰਮਣ ਲਿਖਿਆ। ਚੱਕਰਮਣ ਦਾ ਮਤਲਬ ਹੁੰਦਾ ਘੁੰਮਣਾ।
ਠੀਕ ਹੈ।
ਘੁੰਮ ਫਿਰਨ ਲਈ ਤੁਸੀਂ ਜਾ ਸਕਦੇ ਹੋ ਜੀ।
ਡਾਕਟਰ ਸਾਹਿਬ, ਫਿਰ ਇੱਥੇ ਸਵਾਲ ਇੱਕ ਵਾਰ ਫਿਰ ਦੁਬਾਰਾ ਵੀ ਆਪਾਂ ਪਹਿਲਾਂ ਮਲ ਮੂਤਰ ਤਿਆਗ ਕਰਨਾ ਕਰ ਸਕਦੇ ਕਿ ਪਾਣੀ ਪਹਿਲਾਂ ਆਪਾਂ ਨੂੰ? ਇਹ ਵੀ ਇੱਕ ਥੋੜਾ ਜਿਹਾ ਕਨਫਿਊਜ਼ਨ ਹੋ ਰਹੀ ਡਾਕਟਰ ਸਾਹਿਬ।
ਜੀ।
ਵੀ ਆਪਾਂ ਮਤਲਬ ਕਹਿੰਦਾ ਮਲ ਮੂਤਰ ਤਿਆਗ ਕਰਨ ਤੋਂ ਬਾਅਦ ਚ ਪਾਣੀ ਪੀਣਾ ਕਿ ਪਹਿਲਾਂ ਪਾਣੀ ਪੀਣਾ?
ਇਸ ਤਰ੍ਹਾਂ ਜੀ ਕਿ ਜੇ ਤਾਂ ਤੁਹਾਨੂੰ ਤ੍ਰਿਸ਼ਨਾ ਲੱਗੀ ਹੋਈ ਹੈ, ਤੁਹਾਨੂੰ ਕੋਈ ਸਵਸਥ ਵਿਅਕਤੀ ਦਾ ਜੀ ਮਲ ਤਿਆਗ ਕਰ ਲੈਂਦਾ ਉੱਠ ਕੇ, ਉਹਨੂੰ ਜ਼ਰੂਰੀ ਨਹੀਂ ਹੈ ਕਿ ਪਾਣੀ ਪੀਵੇ।
ਠੀਕ ਹੈ।
ਪਰ ਜੇ ਕੋਈ ਐਸੇ ਰੋਗ ਹੈ, ਤ੍ਰਿਸ਼ਨਾ ਹੈ, ਮੂੰਹ ਸੁੱਕਦਾ ਹੈ ਜਾਂ ਓਰਲ ਕੋਈ ਪ੍ਰੋਬਲਮ ਹੈਗੀ ਹੈ, ਡੈਂਟਲ ਪ੍ਰੋਬਲਮ ਹੈਗੀ ਹੈ, ਤੇ ਜਾਂ ਉਹਨੂੰ ਅਮਲ ਪਿੱਤ ਹੈ, ਤੇਜ਼ਾਬ ਬਣਦਾ ਹੈ, ਮੂੰਹ 'ਚ ਖੱਟਾ ਪਾਣੀ ਹੈਗਾ, ਤਾਂ ਉਹ ਕੁਰਲੀ ਕਰਕੇ, ਠੀਕ ਹੈ ਜੀ, ਤਾਂ ਉਹ ਪਹਿਲਾਂ ਪਾਣੀ ਪੀ ਸਕਦਾ ਹੈ।
ਠੀਕ ਹੈ ਡਾਕਟਰ ਸਾਹਿਬ।
ਆਮ ਤੌਰ ਤੇ ਜਿਹੜਾ ਹੈ ਕਿ ਮਲ ਤਿਆਗ ਮੂਤਰ ਤਿਆਗ ਤੋਂ ਬਾਅਦ ਹੀ ਪਾਣੀ ਪੀਣਾ ਚਾਹੀਦਾ ਜੀ। ਇਹ ਵਿਧੀ ਆਯੁਰਵੇਦ 'ਚ ਲਿਖੀ ਹੋਈ ਹੈ।
ਠੀਕ ਹੈ ਡਾਕਟਰ ਸਾਹਿਬ।
ਇੱਕ ਹੋਰ ਅਵਸਥਾ ਹੈ ਸਰ ਕਿ ਮਲ ਤਿਆਗ ਜ਼ਰੂਰੀ ਕਿਉਂ ਹੈ?
ਅੱਛਾ, ਠੀਕ ਹੈ ਡਾਕਟਰ ਸਾਹਿਬ।
ਜਦੋਂ ਮਲ ਮੂਤਰ ਦੀ ਹਜਤ ਹੋਵੇ ਜੀ, ਉਸ ਵੇਲੇ ਤਿਆਗ ਕਰ ਦੇਣਾ ਚਾਹੀਦਾ, ਰੋਕਣਾ ਨਹੀਂ ਚਾਹੀਦਾ, ਜ਼ਬਰਦਸਤੀ ਰੋਕਣਾ ਨਹੀਂ ਚਾਹੀਦਾ। ਵੈਸੇ ਕਿਸੇ ਵੇਲੇ ਵੀ ਨਹੀਂ ਇਹਨੂੰ ਮਲ ਤਿਆਗ ਦੀ ਭਾਵਨਾ ਰੋਕਣਾ ਨਹੀਂ ਚਾਹੀਦਾ।
ਠੀਕ ਹੈ ਡਾਕਟਰ ਸਾਹਿਬ।
ਕਿਉਂਕਿ ਇਸ ਤਰ੍ਹਾਂ ਕਰਨ ਨਾਲ ਜਿਹੜਾ ਹੈ ਉਹਦੀ ਜਿਹੜੇ ਉਹਦੇ ਦਬਾਅ ਹੁੰਦੇ ਆ, ਪ੍ਰੈਸ਼ਰ ਹੁੰਦੇ ਆ, ਉਹ ਕਾਫੀ ਨੁਕਸਾਨਦਾਇਕ ਦੱਸੇ ਗਿਆ ਵਿੱਚ ਕਿ ਜੇ ਤੁਸੀਂ ਇਸ ਤਰ੍ਹਾਂ ਰੋਕੋਗੇ, ਜਿਵੇਂ ਮਲ ਮੂਤਰ ਤਿਆਗ ਕਰਿਆ ਤਾਂ ਉਹ ਉੱਥੇ ਦੀ ਜਿਹੜੀ ਗੈਸ ਬਣਦੀ ਹੈ ਜਾਂ ਉੱਥੇ ਦੇ ਬਵਾਸੀਰ ਹੋ ਸਕਦੇ, ਉਸ ਨਾਲ ਤੁਹਾਨੂੰ ਭਗੰਦਰ ਹੋ ਸਕਦੀ ਹੈ ਅਤੇ ਉਹਦੀ ਗੈਸਿਸ ਫਾਰਮੇਸ਼ਨ ਉੱਪਰ ਨੂੰ ਜਾ ਕੇ ਤੁਹਾਡੇ ਮੂੰਹ 'ਚ ਬਦਬੂ ਆ ਸਕਦੀ ਹੈ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਡਾਕਟਰ ਸਾਹਿਬ।
ਠੀਕ ਹੈ ਜੀ, ਤੁਹਾਨੂੰ ਇੱਕ ਕਬਜ਼ ਦੀ ਸਮੱਸਿਆ ਪੈਦਾ ਹੋ ਜਾਏਗੀ। ਤਾਂ ਇਸ ਕਰਕੇ ਇਹਨਾਂ ਦਾ ਤਿਆਗ ਤੁਰੰਤ ਕਰ ਦੇਣਾ ਚਾਹੀਦਾ, ਰੋਕਣਾ ਚਾਹੀਦਾ। ਇਸ ਤਰ੍ਹਾਂ ਹੀ ਪਿਸ਼ਾਬ ਦਾ ਵੀ ਹੈ ਜੀ ਕਿ ਜਦੋਂ ਵੀ ਪਿਸ਼ਾਬ ਹੈ, ਬੰਦਾ ਇਹ ਨਾ ਹੋ ਕੇ ਮੀਟਿੰਗ 'ਚ ਬੈਠਿਆ ਤਾਂ ਪਿਸ਼ਾਬ ਨੂੰ ਜਾਵੇ ਨਾ ਉੱਠ ਕੇ।
ਠੀਕ ਹੈ ਜੀ। ਹਾਂਜੀ।
ਉਸ ਨਾਲ ਵੀ ਜੇ ਉਹ ਪਿਸ਼ਾਬ ਨਹੀਂ ਕਰਦਾ ਤਾਂ ਉਹਦਾ ਪੇਡੂ ਦੇ ਰੋਗ, ਮੂਤਰ ਦੇ ਰੋਗ, ਇੱਥੇ ਤੱਕ ਕਿ ਉਹਦਾ ਜਿਹੜਾ ਬਲੈਡਰ ਹੈ ਉਹ ਇਤਨੀ ਉਹਦੀ ਟੈਨਸ਼ਨ ਲੂਜ਼ ਹੁੰਦੀ ਕਿ ਬੰਦਾ ਬਾਰ-ਬਾਰ ਪਿਸ਼ਾਬ ਬੂੰਦਾ ਬੂੰਦਾ ਕਰਕੇ ਪਿਸ਼ਾਬ ਕਰਨ ਲੱਗ ਜਾਂਦਾ ਹੈ।
ਹਾਂਜੀ। ਅੱਛਾ ਜੀ।
ਜੇ ਸਾਨੂੰ ਮੂਤਰ ਤਿਆਗ ਕਰਨ ਦੀ ਆਦਤ ਜੇ ਰੱਖੀਏ ਅਸੀਂ ਕਿ ਨਾ ਕਰੀਏ, ਤਾਂ ਨਾ ਕਰਨ ਦੀ ਸੂਰਤ 'ਚ ਸਾਨੂੰ ਬਹੁਤ ਸਾਰੀ ਬਿਮਾਰੀਆਂ ਹੁੰਦੀ ਹੈ, ਉਹਨਾਂ ਦਾ ਇਲਾਜ ਬੜਾ ਮੁਸ਼ਕਿਲ ਹੈ ਜੀ, ਇਸ ਤਰ੍ਹਾਂ ਬਿਮਾਰੀਆਂ ਹੋ ਜਾਂਦੀ ਹੈ।
ਅੱਛਾ ਜੀ।
ਇਸ ਕਰਕੇ ਜਿਹੜੇ ਵੀ ਪ੍ਰੈਸ਼ਰ ਕਹਿ ਲਓ, ਹਜਤ ਕਹਿ ਲਓ, ਇਹਨਾਂ ਨੂੰ ਜਦੋਂ ਆਉਂਦੀ ਹੈ ਤਾਂ ਸਰ ਇਸ ਵੇਲੇ ਆਪਾਂ ਨੂੰ ਇਹਨਾਂ ਤਿਆਗ ਕਰ ਦੇਣਾ ਚਾਹੀਦਾ। ਦਿਨਚਰਿਆ ਇੱਥੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ ਡਾਕਟਰ ਸਾਹਿਬ।
ਔਰ ਜੇ ਕਿਸੇ ਨੂੰ ਕਬਜ਼ ਹੈਗੀ ਹੈ ਤਾਂ ਉਹਦਾ ਅਗਲੇ ਐਪੀਸੋਡ ਤੁਹਾਨੂੰ ਜ਼ਿਕਰ ਕਰਾਂਗੇ ਆਪਾਂ ਸਿੰਪਲ ਰੂਪ 'ਚ ਆਪਣੀ ਕਬਜ਼ ਨੂੰ, ਜਿਹੜੀ ਕਿ ਬਹੁਤ ਜ਼ਰੂਰੀ ਹੈ ਬੰਦੇ ਦਾ ਮਲ ਮੂਤਰ ਤਿਆਗ ਹੋਣਾ ਸਵੇਰੇ।
ਠੀਕ ਹੈ। ਹਾਂਜੀ।
ਜੇ ਕੋਈ ਦਿੱਕਤ ਹੈ ਤਾਂ ਮੇਰੇ ਨਾਲ ਕੋਈ ਪੁੱਛ ਵੀ ਸਕਦਾ, ਤੇ ਅਗਲੇ ਐਪੀਸੋਡ 'ਚ ਅਸੀਂ ਤੁਹਾਨੂੰ ਇਸ ਬਾਰੇ ਸਿੰਪਲ ਤਰੀਕੇ ਨਾਲ ਦੱਸਾਂਗੇ ਕਿ ਆਪਣੀ ਕਬਜ਼ ਨੂੰ ਕਿਵੇਂ ਦੂਰ ਕਰੀਏ।
ਠੀਕ ਹੈ ਡਾਕਟਰ ਸਾਹਿਬ।
ਤੇ ਨੈਕਸਟ ਸਰ ਇਹਦਾ ਇੱਕ ਹੋਰ ਸਟੈਪ ਆਏਗਾ ਅੱਗੇ ਕਿ ਆਪਾਂ ਆਪਣੀ ਡੈਂਟਲ ਕੇਅਰ, ਕਿਉਂਕਿ ਮਲ ਮੂਤਰ ਤਿਆਗ ਕਰਨ ਤੋਂ ਬਾਅਦ ਸਾਨੂੰ ਇਹ ਦੱਸਿਆ ਗਿਆ ਹੈ ਕਿ ਦੰਦਾਂ ਦੀ ਮੂੰਹ ਦੀ ਸਫਾਈ ਕਿਵੇਂ ਕਰਨੀ ਹੈ, ਕਿਹੜੀ ਦਾਤਣ ਯੂਜ਼ ਕਰਨੀ ਹੈ।
ਠੀਕ ਹੈ ਜੀ।
ਉੱਥੇ ਕੋਈ ਬਰਸ਼ ਦਾ ਪ੍ਰਯੋਗ ਨਹੀਂ ਸੀਗਾ ਜੀ। ਔਰ ਦਾਤਣ ਕਰਨ ਤੋਂ ਬਾਅਦ ਵੀ ਕਿਹੜੇ ਚੂਰਨ ਜਾਂ ਮੰਜਣ ਨਾਲ ਤੁਸੀਂ ਦੰਦ ਸਾਫ਼ ਕਰਨੇ ਆ, ਇਹ ਅਸੀਂ ਸਾਰਾ ਅਗਲੇ ਨੈਕਸਟ ਐਪੀਸੋਡ ਤੁਹਾਨੂੰ ਦੱਸਾਂਗੇ ਜੀ।
ਠੀਕ ਹੈ ਡਾਕਟਰ ਸਾਹਿਬ, ਮਤਲਬ ਕਹਿੰਦਾ ਅਗਲਾ ਜਿਹੜਾ ਟੌਪਿਕ ਆਪਣਾ ਹੋਊਗਾ ਡੈਂਟਲ ਕੇਅਰ ਤੇ ਹੋਊਗਾ ਮਤਲਬ।
ਜੀ ਸਰ,
ਹਾਂਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
Thank you ਜੀ, thank you.
ਜਿਵੇਂ ਅੱਜ ਦੇ ਟੌਪਿਕ ਤੇ ਡਾਕਟਰ ਸਾਹਿਬ ਨੇ ਚਰਚਾ ਕੀਤੀ ਦਿਨਚਰਿਆ ਬਾਰੇ ਵੀ ਕਿਵੇਂ ਅਸੀਂ ਆਪਣੇ ਦਿਨ ਨੂੰ ਸ਼ੁਰੂਆਤ ਕਰਨੀ ਆ, ਕਿਵੇਂ ਆਪਾਂ ਸਿਸਟਮ ਸੈੱਟ ਕਰਨਾ ਆਯੁਰਵੇਦ ਦੇ ਹਿਸਾਬ ਨਾਲ। ਬਹੁਤ ਸਾਨੂੰ ਗੱਲਾਂ ਸਿੱਖਣ ਨੂੰ ਮਿਲੀਆਂ ਤੇ ਲਗਾਤਾਰ ਡਾਕਟਰ ਸਾਹਿਬ ਨੇ ਜਨਰਲ ਟੌਪਿਕ ਦੱਸਦੇ ਆ ਰਹੇ ਆ, ਉਹ ਤੁਸੀਂ ਬਹੁਤ ਕੁਝ ਸਿੱਖਦੇ ਆ ਡੇਲੀ ਲਾਈਫ 'ਚ ਕਿਵੇਂ ਆਪਾਂ ਜਿਉਣੀ ਹੈਗੀ ਆ। ਅਗਲਾ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਡੈਂਟਲ ਕੇਅਰ ਬਾਰੇ ਆਪਾਂ ਚਰਚਾ ਕਰਾਂਗੇ ਵੀ ਕਿਵੇਂ ਪੁਰਾਣੇ ਸਮੇਂ 'ਚ ਆਯੁਰਵੇਦ ਦੇ ਹਿਸਾਬ ਨਾਲ ਦਾਤਣ ਨਾਲ ਦੰਦਾਂ ਨੂੰ ਸਾਫ਼ ਕਰਦੇ ਸੀ, ਕੀ ਉਹਦੇ ਬੈਨੀਫਿਟ, ਸਾਰੀ ਆਪਾਂ ਚਰਚਾ ਕਰਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਕਿਉਂਕਿ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਚੱਲਦੀ ਆ ਰਹੀ ਆ ਤੇ ਆਯੁਰਵੇਦ ਦੇ ਹਿਸਾਬ ਨਾਲ ਕਿਵੇਂ ਆਪਾਂ ਜ਼ਿੰਦਗੀ ਜਿਉਣੀ ਉਹ ਵੀ ਉਹਦੇ ਬਾਰੇ ਵੀ ਚਰਚਾ ਚੱਲਦੀ ਆਉਂਦੀ ਆ। ਤੇ ਡਾਕਟਰ ਸਾਹਿਬ ਦਾ ਇੱਕ ਨਿਰੋਗ ਕਾਇਆ ਪੰਚਕਰਮਾ ਸੈਂਟਰ ਆ ਪਟਿਆਲੇ ਜ਼ਿਲ੍ਹੇ 'ਚ, ਜੇ ਕਿਸੇ ਨੂੰ ਮਤਲਬ ਭਿਆਨਕ ਰੋਗ ਲੱਗਿਆ ਹੋਇਆ, ਕਰੋਨਿਕ ਡਿਜ਼ੀਜ਼ ਆ, ਉਹ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦਾ, ਨੰਬਰ ਵੀ ਅਸੀਂ ਦੇ ਦਾਂਗੇ ਇੱਥੇ। ਤੇ ਸਾਡਾ ਇਹ ਚੈਨਲ ਹੈਗਾ Punjab Environment Movement Facebook page ਹੈਗਾ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਹੋਰ ਵੀ ਲੋਕਾਂ ਨੂੰ ਪ੍ਰਮੋਟ ਕਰੋ ਵੀ ਇਸ ਨੂੰ ਫੋਲੋ ਕਰੋ ਤਾਂ ਕਿ ਬਹੁਤ ਸਾਰੀਆਂ ਗੱਲਾਂ ਆਲਰੇਡੀ ਜਿਹੜੀ ਵੀਡੀਓ ਪਬਲਿਸ਼ ਉਹਨੂੰ ਵੀ ਦੇਖ ਸਕਦੇ ਹੋ ਤੇ ਨਵੀਆਂ ਸਾਡੀਆਂ ਚੱਲਦੀਆਂ ਰਹਿਣੀਆਂ ਹੈਗੀਆਂ। ਇੱਕ ਵਾਰ ਫਿਰ ਤੋਂ ਬੇਨਤੀਆਂ ਪ੍ਰਵਾਨ ਕਰੋ, ਆਓ ਸਾਡੇ ਨਾਲ ਮਿਲ ਕੇ ਇਕੱਠੇ ਹੋਈਏ। ਸਾਡਾ ਜਿਹੜਾ ਮੇਜਰ ਜਿਹੜਾ ਕਾਰਜ ਚੱਲ ਰੁੱਖਾਂ 'ਤੇ ਚੱਲ ਰਿਹਾ, ਸਾਡੇ ਪੰਜਾਬ ਵਿੱਚ ਰੁੱਖ ਲਾਉਣ ਦੀ ਮੁਹਿੰਮ ਚੱਲ ਰਹੀ ਆ, ਉਹਦੇ ਨਾਲ ਸਾਡੇ ਨਾਲ ਜੁੜੋ ਤੇ ਰੁੱਖ ਲਾ ਕੇ ਆਪਾਂ ਜਿਹੜੀ ਧਰਤੀ ਨੂੰ ਆਪਾਂ ਸੁਖਾਲਾ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਵੀ ਸੈੱਟ ਕਰੀਏ, ਕਿਉਂਕਿ ਰੁੱਖਾਂ 'ਤੇ ਅਸੀਂ ਡਿਪੈਂਡੈਂਟ ਹੈਗੇ ਆ, ਤਾਂ ਉਹ ਸਾਡੀ ਸਰਵਿਸ ਲਈ ਹਮੇਸ਼ਾ ਖੜ੍ਹੇ ਰਹਿੰਦੇ ਆ। ਤੇ ਜੰਗਲ ਦੇ ਫਾਰਮ 'ਚ ਵੀ ਲਵਾ ਸਕਦੇ, ਹੋਰ ਘਰਾਂ 'ਚ ਵੀ ਲਗਾ ਸਕਦੇ ਹੋ, ਸਕੂਲਾਂ ਕਾਲਜਾਂ 'ਚ ਵੀ ਲਗਾ ਸਕਦੇ। ਧੰਨਵਾਦ ਸਾਰਾ।